ਜੀ ਸਰ, ਮੈਸਰਖਾਨੇ ਮੁੱਦੇ ਲੈ ਕੇ ਅੱਜ
ਮੈਸਰਖਾਨੇ ਜਿਹੜਾ ਪ੍ਰਾਚੀਨ ਮੰਦਿਰ ਹੈ ਜਵਾਲਾ ਮਾਤਾ ਜੀ ਦਾ, ਮਹਾਵੀਰ ਦਲ ਕੋਲ ਉਹਦਾ ਪ੍ਰਬੰਧਨ ਹੈ। ਉੱਥੋਂ ਦੇ ਐਮਐਲਏ ਜਿਹੜਾ ਸੁਖਬੀਰ ਸਿੰਘ ਹੈ ਮੈਸਰਖਾਨੇ ਦਾ, ਆਮ ਆਦਮੀ ਪਾਰਟੀ ਵਾਲਾ, ਉਹਦੀ ਸ਼ਹਿ ਤੇ ਉਹਦਾ ਭਰਾ ਤੇ 100-150 ਬੰਦਾ ਧੱਕੇ ਨਾਲ ਵੜਿਆ, ਕਬਜ਼ਾ ਲੈਣ ਦੀ ਕੋਸ਼ਿਸ਼ ਕੀਤੀ, ਉਹਦੇ ਨਾਲ ਬੇਅਦਬੀ ਕੀਤੀ, ਜੁੱਤੇ ਲੈ ਕੇ ਵੜੇ, ਸਾਡੀ ਕਮੇਟੀ ਨਾਲ ਗਾਲੀ ਗਲੋਚ ਕੀਤਾ, ਪ੍ਰਸ਼ਾਦ ਵਾਲੇ ਕਮਰੇ ਜੂਟ ਪਾਈ, ਸਾਡੇ ਬੰਦਿਆਂ ਨੂੰ ਧੱਕੇ ਮਾਰ ਕੇ ਬਾਹਰ ਕੱਢ ਤੇ। ਇਹੋ ਜਿਹਾ ਕੰਮ ਕਦੇ ਅੱਤਵਾਦ ਦੇ ਦੌਰਾਨ ਵੀ ਨਹੀਂ ਹੋਇਆ। ਉਦੋਂ ਵੀ ਚਾਹੇ ਕਿਸੇ ਤਰ੍ਹਾਂ ਦੀ ਵੀ ਕੋਈ ਗੱਲ ਸੀ, ਪਰ ਮੰਦਰ, ਗੁਰਦੁਆਰੇ, ਮਸੀਤਾਂ 'ਚ ਕਿਸੇ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਅਸੀਂ ਚਾਹੁੰਦੇ ਹਾਂ ਵੀ ਆਮ ਆਦਮੀ ਪਾਰਟੀ ਦੇ ਐਮਐਲਏ, ਉਹਦੇ ਭਰਾ ਤੇ ਸਾਰਿਆਂ ਦੇ ਪਰਚਾ ਦਰਜ ਹੋਣਾ ਚਾਹੀਦਾ ਹੈ। ਸਾਰਿਆਂ ਦੀ ਇੱਕੋ ਹੀ ਮੰਗ ਹੈ। ਇਹ ਬਹੁਤ ਵੱਡਾ ਧੱਕਾ ਹੈ। ਅੱਜ ਜੇ ਸਰਕਾਰਾਂ ਤੇ ਪ੍ਰਸ਼ਾਸਨ ਅੱਖੋਂ ਫਰੋਖਤ ਕਰਨਗੇ, ਲਾਰਾ ਲੱਪਾ ਕਰਨਗੇ, ਤਾਂ ਕੱਲ ਨੂੰ ਲੋਕ ਇੱਕ ਦੂਜੇ ਦੇ ਥਾਵਾਂ 'ਚ ਵੀ ਵੜਨਗੇ। ਫਿਰ ਇਹ ਚੀਜ਼ਾਂ ਹੱਥ ਸਾਂਭੇ ਨਹੀਂ ਆਉਣੀਆਂ, ਕਿਉਂਕਿ ਕਿਸੇ ਵੀ ਚੀਜ਼ ਦੀ ਰਿਆਇਤ ਦੇਣ ਨਾਲ ਕਦੇ ਚੀਜ਼ਾਂ ਮੁੱਕਦੀਆਂ ਨਹੀਂ। ਕਬੂਤਰ ਅੱਖਾਂ ਮੀਚ ਲੇ, ਬਿੱਲੀ ਭੱਜਦੀ ਨਹੀਂ। ਇਸ ਕਰਕੇ FIR ਦਰਜ ਕਰਕੇ ਉਹਨਾਂ ਨੂੰ ਕਬਜ਼ਾ ਕਰਕੇ ਡਾਂਗਾ ਸੋਟੀ ਕਰਕੇ ਜਿਹੜਾ ਹਿੰਦੂ ਧਰਮ ਜਿਹਦੇ ਵਿੱਚ ਸਾਰੇ ਲੋਕ ਆਉਂਦੇ ਆ, 5 ਲੱਖ ਬੰਦਾ ਨਰਾਤਿਆਂ 'ਚ ਆਇਆ, ਨਰਾਤਿਆਂ 'ਚ ਆਇਆ, ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਉੱਥੇ ਆਏ, ਉਹਨਾਂ ਨੇ ਜਾਪ ਕੀਤਾ। ਮੇਰੀ ਮੈਸਰਖਾਨੇ ਦੇ ਪਿੰਡ ਵਾਸੀਆਂ ਨੂੰ ਵੀ ਬੇਨਤੀ ਹੈ ਕਿ ਜਿਹੜੇ ਬੰਦੇ ਉੱਥੇ ਗਏ ਸੀ, ਉਹ ਆਪਦੇ ਬੱਚਿਆਂ ਨੂੰ ਪੁੱਛ ਕੇ ਦੇਖਣ, ਜਿੱਥੇ ਜਵਾਲਾ ਮਾਤਾ ਦੀ ਜੋਤ ਹੈ, ਜਿੱਥੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਆਏ ਸੀ, ਕਿ ਉਸ ਥਾਂ ਤੇ ਕਬਜ਼ਾ ਜਾਇਜ਼ ਹੈ?
ਇਸ ਨਾਲ ਕੀ ਹੋਊਗਾ? ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਜਿਹੜੇ ਪਿੰਡ ਦੇ ਲੋਕ ਜਿਨ੍ਹਾਂ ਨੇ ਕੁਤਾਹੀ ਕੀਤੀ ਹੈ, ਤੁਸੀਂ ਯਾਦ ਰੱਖਿਓ, ਮੈਂ ਤਾਂ ਧਰਤੀ ਤੇ ਨਹੀਂ ਰਹਿਣਾ, ਪਰ ਪਿੰਡ ਦਾ ਜਿੱਥੋਂ ਤੱਕ ਧਰਤੀ ਤੇ ਨਾਂ ਸੋਹਣਾ ਹੈ, ਇਤਿਹਾਸ ਲਿਖਿਆ ਜਾਣਾ ਹੈ। ਔਰ ਜਿਹੜੇ ਬੰਦੇ ਕਬਜ਼ਾ ਲੈਣ ਗਏ ਸੀ, ਉਹਨਾਂ ਦੇ ਕੀੜੇ ਤੇ ਸੁੰਡ ਪੈਣਗੇ, ਉਹਨਾਂ ਨੂੰ ਕੋਹੜ ਹੋਣਗੇ, ਉਹਨਾਂ ਦਾ ਕਾਰੋਬਾਰ ਖਤਮ ਹੋਣਗੇ, ਕਿਉਂਕਿ ਉਹ ਜਵਾਲਾ ਮਾਤਾ ਤੇ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਜਿਨ੍ਹਾਂ ਨੇ ਪਹੁੰਚ ਕੇ ਸਿਮਰਨ ਕੀਤਾ। ਇਹ ਮਾਈਸਰਖਾਨੇ ਦਾ ਮਸਲਾ ਨਹੀਂ ਹੈ, ਇਹ ਐਮਐਲਏ ਦਾ ਮਸਲਾ ਨਹੀਂ ਹੈ। ਐਮਐਲਏ ਦੀ ਜਿਹੜੀ ਗਤੀਵਿਧੀ ਹੈ, ਉਹਦੇ ਖਿਲਾਫ ਸਾਰੇ ਪੰਜਾਬ ਨੂੰ ਪਤਾ ਹੈ। ਸਾਡੀ ਪ੍ਰਸ਼ਾਸਨ ਨੂੰ ਫੇਰ ਪੁਰਜੋਰ ਬੇਨਤੀ ਹੈ ਕਿ ਉਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਣ। ਅੱਜ ਇਸ ਧਰਮ ਦੇ ਮੁੱਦੇ ਤੇ ਉਹਨਾਂ ਨੇ ਜਾ ਕੇ ਕਬਜ਼ਾ ਕਰਨਾ ਚਾਹਿਆ, ਤਾਂ ਕੱਲ ਨੂੰ ਉਹ ਹੋਰ ਥਾਵਾਂ ਤੇ ਜਾਣਗੇ, ਲੋਕਾਂ ਦੇ ਸ਼ੈਲਰਾਂ 'ਚ ਵੜੂਗਾ, ਲੋਕਾਂ ਦੀਆਂ ਕਾਲਜਾਂ 'ਚ ਵੜੂਗਾ, ਲੋਕਾਂ ਦੀਆਂ ਜਾਇਦਾਦਾਂ 'ਚ ਵੜੂਗਾ। ਇਹੋ ਜਿਹੇ ਐਮਐਲਏ ਤੇ ਸਖਤੀ ਨਾਲ ਕਾਰਵਾਈ ਤੇ ਉਹਦੇ ਭਰਾ ਤੇ ਡਾਂਗਾ ਸੋਟੀ ਕਰਕੇ, ਮੂੰਹ ਕਾਲਾ ਕਰਕੇ, ਸ਼ਹਿਰ ਵਿੱਚ ਦੀ ਟਪਾ ਕੇ ਉਹਨਾਂ ਨੂੰ ਲੋਕਾਂ ਨੂੰ ਸਬਕ ਦੇਣਾ ਚਾਹੀਦਾ ਹੈ। ਮੈਂ ਤਾਂ ਕਹਿੰਦਾ ਜਿਵੇਂ ਮੁਸਲਮ ਕੰਟਰੀਆਂ 'ਚ ਕਰਦੇ ਆ ਵੀ ਜਿਹੜੇ ਕੁਤਾਹੀ ਕਰਦੇ ਆ, ਇਹੋ ਜਿਹੇ ਬੰਦਿਆਂ ਨਾਲ ਉਹ ਕਰਨਾ ਚਾਹੀਦਾ ਹੈ। 450, 500 ਸਾਲ ਦਾਤੀ ਦਾ ਪੁਰਾਣਾ ਮੰਦਿਰ, ਗੁਰੂ ਤੇਗ ਬਹਾਦਰ ਜੀ ਜਦੋਂ ਆਪਦੀ ਸ਼ਹਾਦਤ ਦੇਣ ਗਏ ਔਰੰਗਜ਼ੇਬ ਨੂੰ, ਉਦੋਂ ਇੱਥੇ ਸਿਮਰਨ ਕਰਕੇ ਗਏ। ਤਾਂ ਇਸ ਕਰਕੇ ਇਹ ਪੀਰਾਂ ਗੁਰੂਆਂ ਦੀ ਧਰਤੀ ਹੈ, ਲਾਲਚੀ ਬੰਦੇ ਇੱਥੇ ਕਾਬਜ ਨਹੀਂ ਹੋ ਸਕਦੇ। ਮਾਈਸਰਖਾਨੇ ਦੇ ਬੱਚੇ ਬੱਚੇ ਨੂੰ ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਕਿ ਜਿਹੜੇ ਇਹੋ ਜਿਹੀ ਕੁਤਾਹੀ ਕਰਦੇ ਆ ਬੱਚੋ, ਆਪਦੇ ਪਿਓਆਂ ਨੂੰ, ਆਪਦੇ ਭਰਾਵਾਂ ਨੂੰ ਸਮਝਾਓ, ਇਹ ਠੱਗ ਲੋਕ ਨੇ। ਤੁਹਾਡੇ ਪਿੰਡ ਦੇ ਕਾਰੋਬਾਰ, ਤੁਹਾਡੇ ਪਿੰਡ 'ਚ ਗੁਰੂ ਦੇ ਚਰਨ ਪੈਂਦੇ ਆ, ਤੇ ਇਹਨਾਂ ਤੋਂ ਬਚੋ।
ਇਹ ਮਾਈਸਰਖਾਨਾ ਵਿਖੇ ਸਾਡੇ ਜੋ ਪਾਵਨ ਪਵਿੱਤਰ ਤਿਉਹਾਰ ਸੀਗੇ ਨਵਰਾਤਰਿਆਂ ਦੇ ਵਿੱਚ, ਕੁਝ ਮੌਜੂਦਾ ਸਰਕਾਰ ਦੇ 200-250 ਗੁੰਡਿਆਂ ਵੱਲੋਂ ਜੁੱਤੀਆਂ ਸਮੇਤ ਮਹਾਮਾਈ ਦੇ ਦਰਬਾਰ ਦੇ ਵਿੱਚ ਬੇਅਦਬੀ ਕੀਤੀ ਗਈ। ਉੱਥੇ ਗੁੰਡਾਗਰਦੀ ਕਰਕੇ ਉੱਥੇ ਗੋਲਕਾਂ ਦੀ ਬੇਅਦਬੀ ਹੋਈ ਔਰ ਨਾਲ ਮੈਨੇਜਮੈਂਟ ਕਮੇਟੀ ਨੂੰ ਜ਼ਬਰਦਸਤੀ ਨੇ ਬੰਧਕ ਬਣਾਇਆ ਔਰ ਦੰਗੇ ਕਰਾਉਣ ਦੀ ਕੋਸ਼ਿਸ਼ ਹੋਈ ਹੈ। ਬੜਾ ਅਪਸ਼ਬਦ ਬੋਲੇ ਧਾਰਮਿਕ ਵੀ, ਜਿਹੜੇ ਦੱਸੇ ਨਹੀਂ ਜਾ ਸਕਦੇ। ਅਸੀਂ ਪ੍ਰਸ਼ਾਸਨ ਨੂੰ ਇੱਕੋ ਮੰਗ ਕੀਤੀ ਸੀ ਵੀ ਇਹਨਾਂ ਗੁੰਡਿਆਂ ਦੇ ਉੱਤੇ FIR ਕੀਤੀ ਜਾਵੇ। ਇਹਨਾਂ ਨੇ ਪੰਜਾਬ ਦਾ ਮਾਹੌਲ ਵਿਗਾੜਨ ਦੀ ਕੋਸ਼ਿਸ਼ ਕੀਤੀ ਆ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰਿਆ। ਉਹਦੇ ਰੋਸ ਵਜੋਂ ਅੱਜ ਅਸੀਂ ਇਹਨਾਂ ਧਰਨਾ ਲਾਇਆ। ਕੱਲ ਬਠਿੰਡਾ ਬੰਦ ਹੈ। ਅਗਰ ਫਿਰ ਵੀ ਕਾਰਵਾਈ ਨਾ ਹੋਈ ਤਾਂ ਪੰਜਾਬ ਬੰਦ ਕਰਾਂਗੇ। ਜਿਸ ਤਰੀਕੇ ਨਾਲ ਪੰਜਾਬ ਦਾ ਮਾਹੌਲ ਬਣਾਇਆ ਜਾ ਰਿਹਾ ਹੈ, ਇਹ ਐਂਟੀ ਹਿੰਦੂ, ਐਂਟੀ ਪੰਜਾਬ ਹੈ। ਇਹਨੂੰ ਕੋਈ ਪੰਜਾਬੀ ਬਰਦਾਸ਼ਤ ਨਹੀਂ ਕਰੇਗਾ। ਸਭ ਨੂੰ ਧਾਰਮਿਕ ਆਜ਼ਾਦੀ ਹੈ, ਆਪਣੇ ਤਿਉਹਾਰ ਮਨਾਉਣ ਦੀ ਆਜ਼ਾਦੀ ਹੈ, ਲੇਕਿਨ ਇਹ ਤਿਉਹਾਰਾਂ ਦੇ ਬਿਨਾਂ ਵਿੱਚ ਆ ਕੇ ਇਹ ਸਰਕਾਰ ਵੱਲੋਂ ਹਮੇਸ਼ਾ ਹੀ ਕੋਈ ਨਾ ਕੋਈ ਐਸਾ ਵਿਵਾਦ ਖੜਾ ਕੀਤਾ ਜਾਂਦਾ, ਜਾਣ ਕੇ ਬੇਅਦਬੀਆਂ ਕੀਤੀਆਂ ਜਾ ਰਹੀਆਂ। ਉਹਦੇ ਗੁੱਸੇ ਦੇ ਵਿੱਚ ਰੋਸ ਵਜੋਂ ਅੱਜ ਸਾਰੇ ਬਠਿੰਡਾ ਦੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਵੱਲੋਂ ਇਹ ਧਰਨਾ ਲਾਇਆ। ਕੱਲ ਬਠਿੰਡਾ ਬੰਦ ਦੀ ਕਾਲ ਹੈ, ਜੇ FIR ਉਹਨਾਂ ਗੁੰਡਿਆਂ ਤੇ ਨਾ ਕੀਤੀ ਗਈ।
ਕੌਣ ਲੋਕ ਨੇ ਜਿਹੜੇ ਕਿ ਮੰਦਰ ਦੇ ਵਿੱਚ?
ਇਹ ਜਿਹੜਾ ਉੱਥੋਂ ਦਾ ਮੌਜੂਦਾ ਐਮਐਲਏ ਆ ਸੁਖਬੀਰ ਸਿੰਘ, ਉਹਦੇ ਸ਼ਹਿ ਤੇ ਉਹਦੇ ਭਰਾ ਵੱਲੋਂ ਇਹ ਕੀਤਾ ਗਿਆ ਔਰ ਉਹਦੇ ਹੀ ਭਰਾ ਦੇ ਨਾਲ ਅਗਵਾਈ ਦੇ ਵਿੱਚ ਇਹ ਸਾਰਾ ਕੁਝ ਹੋਇਆ। ਪਿੰਡ ਦੀ ਪੰਚਾਇਤ ਵੀ ਜਿਹੜੀ ਹੈਗੀ ਉਹਨਾਂ ਦੇ ਵਿਰੁੱਧ ਆ, ਉਹ ਵੀ ਕਹਿ ਰਹੀ ਹੈ ਕਿ ਬੇਅਦਬੀ ਹੋਈ ਆ, ਲੇਕਿਨ ਪ੍ਰਸ਼ਾਸਨ ਦੀਆਂ ਅੱਖਾਂ ਬੰਦ ਹੈ।